ਡੇਰੇ ਵਾਲੀਆਂ, ਮੇਰੇ ਦਿਲ ਚ ਪੈਂਦਾ ਹੋ ਮੇਰਾ ਮਾਹੀ ਗੜਵਾ, ਮੈਂ ਤਾਂ ਗੜਾ ਮੇਰਾ ਮਾਹੀ ਗੜਵਾ, ਮੈਂ ਤਾਂ ਗੜਾ ਵੇਖੀ ਡੋਰ।
ਅ, ਅੱਜ ਸਕੂਲ ਦੇ ਵਿੱਚ ਇਨਾਮ ਵੰਡ ਸਮਾਰੋਹ ਸੀ। ਜਿਹੜੇ ਬੱਚੇ ਛੇਵੀਂ, ਸੱਤਵੀਂ ਤੇ ਅੱਠਵੀਂ ਕਲਾਸ ਦੇ ਵਿੱਚ ਪੋਜੀਸ਼ਨਾਂ ਤੇ ਆਏ ਨੇ, ਅ, ਟੀਚਰਾਂ ਦਾ ਬਹੁਤ ਵੱਡਾ ਉਪਰਾਲਾ ਤੇ
ਇਹ ਸਾਡੇ ਪੋਜੀਸ਼ਨਾਂ ਲੈਂਦੇ ਨੇ, ਉਹਨਾਂ ਨੂੰ ਵੀ ਪ੍ਰੇਰਣਾ ਦੀ ਲੋੜ ਹੁੰਦੀ ਹੈ, ਉਤਸ਼ਾਹ ਦੀ ਲੋੜ ਹੁੰਦੀ ਹੈ। ਇਹ ਪੰਚਾਇਤ ਵੱਲੋਂ, ਐਸਐਮਸੀ ਕਮੇਟੀ ਵੱਲੋਂ ਰਲ ਕੇ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ।
ਸਾਰੇ ਨੱਚੇ। ਸੱਸ ਬੜੀ ਕਬੱਡੀ ਤੇਰੀ ਪਾਣੀ ਤੇਰੀ ਮੱਖਣ ਪਾਣੀ ਤੇਰਾ ਜੀ।
ਅ, ਇਹ ਇੱਕ ਕਲਾ, ਸਾਡਾ ਸੱਭਿਆਚਾਰ ਆ, ਸਾਡੀ ਸੰਸਕ੍ਰਿਤੀ ਆ, ਜੋ ਬੱਚਿਆਂ ਨੇ ਅੱਜ ਸਟੇਜ ਦੇ ਉੱਤੇ ਪਰਫਾਰਮੈਂਸ ਕੀਤੀ, ਬਹੁਤ ਹੀ ਵਧੀਆ ਪਰਫਾਰਮੈਂਸ ਕੀਤੀ। ਛੋਟੇ ਛੋਟੇ ਬੱਚੇ,
ਪ੍ਰਾਊਡ ਫੀਲ ਹੋਇਆ ਗਾ ਕਿ ਉਹਨਾਂ ਨੂੰ, ਕਿਉਂਕਿ ਜਦੋਂ ਅਸੀਂ ਬੱਚਿਆਂ ਨੂੰ ਵੈਸੇ ਦੱਸ ਦਈਦਾ ਗਾ ਕਿ ਬੱਚਾ ਫ ਤੁਸੀਂ ਫਸਟ ਆਏ ਹੋ, ਸੈਕਿੰਡ ਆਏ ਹੋ, ਉਹ ਚੀਜ਼ ਗੱਲ ਨਹੀਂ ਬਣਦੀ ਜਦੋਂ ਪੇਰੈਂਟਸ ਆ ਕੇ ਬੱਚੇ ਨੂੰ ਦੇਖਦੇ ਆ ਨਾਲ।
ਛੋਟੇ ਛੋਟੇ ਬੱਚੇ, ਐਡੀ ਵੱਡੀ ਤਿਆਰੀ। ਸੋ ਉਹਨਾਂ ਦੇ ਮਾਪੇ ਵੀ, ਸਕੂਲ ਦਾ ਸਟਾਫ ਵੀ ਵਧਾਈ ਦਾ ਪਾਤਰ ਨੇ, ਜਿਨ੍ਹਾਂ ਨੇ ਉਹਨਾਂ ਦੀ ਇੰਨੀ ਤਿਆਰੀ ਕਰਾਈ। ਸੋ।
ਸਰਕਾਰੀ ਮਿਡਲ ਸਕੂਲ ਭੈਰੋਮੁੰਨਾ ਵਿਖੇ ਸਕੂਲ ਵਿੱਚ ਸਲਾਨਾ ਇਨਾਮ ਵੰਡ ਸਮਾਗਮ ਦਾ ਆਯੋਜਨ ਸਕੂਲ ਸਟਾਫ, ਐਸਐਮਸੀ ਅਤੇ ਗ੍ਰਾਮ ਪੰਚਾਇਤ ਭੈਰੋਮੁੰਨਾ ਦੁਆਰਾ ਸਾਂਝੇ ਰੂਪ ਵਿੱਚ ਕੀਤਾ ਗਿਆ, ਜਿਸ ਵਿੱਚ ਸਕੂਲ ਵਿੱਚ ਪਹਿਲੀਆਂ ਤਿੰਨ ਪੋਜੀਸ਼ਨਾਂ ਲੈਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚੋਂ ਛੇਵੀਂ ਜਮਾਤ ਦੇ ਸਹਿਜਦੀਪ ਸਿੰਘ, ਲਵਪ੍ਰੀਤ ਸਿੰਘ, ਅਨਮੋਲਪ੍ਰੀਤ ਕੌਰ ਅਤੇ ਸੱਤਵੀਂ ਜਮਾਤ ਦੇ ਦੀਪਮਨੀ, ਜਸ਼ਨਪ੍ਰੀਤ ਕੌਰ, ਜੋਬਨਪ੍ਰੀਤ ਸਿੰਘ ਅਤੇ ਅੱਠਵੀਂ ਜਮਾਤ ਦੇ ਇੰਦਰਜੀਤ ਕੌਰ, ਰਾਣੀ, ਹਰਮਨਪ੍ਰੀਤ ਸਿੰਘ ਵਿਦਿਆਰਥੀਆਂ ਨੇ ਪਹਿਲੀਆਂ ਤਿੰਨ ਪੋਜੀਸ਼ਨਾਂ ਪ੍ਰਾਪਤ ਕੀਤੀਆਂ। ਪਿਛਲੇ ਸਾਲ ਸਕੂਲ ਦੇ ਵੱਖ-ਵੱਖ ਕਾਰਜਾਂ ਵਿੱਚ ਮੋਹਰੀ ਭੂਮਿਕਾ ਨਿਭਾਉਣ ਵਾਲੇ ਵਿਦਿਆਰਥੀ ਅਭਿਜੀਤ ਸਿੰਘ, ਹਰਮਨ ਸਿੰਘ, ਅਮਰਵੀਰ ਸਿੰਘ, ਵੰਸ਼ਦੀਪ ਸਿੰਘ ਅਤੇ ਵਿਸ਼ੇਸ਼ ਤੌਰ ਤੇ ਐਨ ਐਮ ਐਮ ਐਸ ਪ੍ਰੀਖਿਆ ਵਿੱਚ ਜ਼ਿਲ੍ਹਾ ਲੁਧਿਆਣਾ ਦੀ ਮੈਰਿਟ ਵਿੱਚ ਆਉਣ ਵਾਲੀ ਵਿਦਿਆਰਥਣ ਇੰਦਰਜੀਤ ਕੌਰ ਸਮੇਤ ਸਭ ਨੂੰ ਇਨਾਮ ਵੰਡੇ ਗਏ। ਇਸ ਮੌਕੇ ਤੇ ਐਸਓਈ ਸਾਹਨੇਵਾਲ ਸਕੂਲ ਦੇ ਪ੍ਰਿੰਸੀਪਲ ਡਾਕਟਰ ਮਨਦੀਪ ਕੌਰ ਅਤੇ ਮਾਸਟਰ ਗੁਰਪ੍ਰੀਤ ਸਿੰਘ ਵੀ ਸ਼ਾਮਲ ਹੋਏ। ਪ੍ਰਿੰਸੀਪਲ ਡਾਕਟਰ ਮਨਦੀਪ ਕੌਰ ਨੇ ਬੱਚਿਆਂ ਨੂੰ ਪ੍ਰਾਪਤੀਆਂ ਲਈ ਸ਼ੁਭਕਾਮਨਾਵਾਂ ਦਿੱਤੀਆਂ। ਬੱਚਿਆਂ ਦੁਆਰਾ ਭੰਗੜਾ, ਡਾਂਸ, ਗੀਤ ਅਤੇ ਨਾਟਕ ਪੇਸ਼ ਕੀਤਾ ਗਿਆ। ਬੱਚਿਆਂ ਦੀ ਪੇਸ਼ਕਾਰੀ ਸ਼ਾਨਦਾਰ ਰਹੀ। ਇਸ ਮੌਕੇ ਤੇ ਪ੍ਰਾਇਮਰੀ ਸਕੂਲ ਦੇ ਮੁੱਖ ਅਧਿਆਪਕ ਸ਼੍ਰੀਮਤੀ ਕਮਲਜੀਤ ਕੌਰ, ਸ਼੍ਰੀਮਤੀ ਰਾਸ਼ੀ ਗੋਇਲ, ਸ਼੍ਰੀਮਤੀ ਜਸਪ੍ਰੀਤ ਕੌਰ, ਮੈਡਮ ਰਸ਼ੀਤਾ ਅਤੇ ਅਨੁਜ ਸਰ ਅਤੇ ਪੰਚਾਇਤ ਦੇ ਰੂਪ ਵਿੱਚ ਸਰਪੰਚ ਸੁਨੀਤਾ ਰਾਣੀ, ਪੰਚ ਮਨਦੀਪ ਸਿੰਘ, ਮਨਜੀਤ ਕੁਮਾਰ, ਦਵਿੰਦਰ ਸ਼ਰਮਾ, ਪ੍ਰਬੰਧਕ ਦੇ ਸਕੂਲ ਇੰਚਾਰਜ ਸ਼੍ਰੀਮਤੀ ਸਰਬਜੀਤ ਕੌਰ ਅਤੇ ਪ੍ਰਭਜੋਤ ਸਿੰਘ, ਗੁਰਸੇਵਕ ਸਿੰਘ, ਸ਼੍ਰੀਮਤੀ ਆਸ਼ੀਮਾ ਰਾਣੀ ਅਤੇ ਸਰਪੰਚ ਸਾਬਕਾ ਸ੍ਰੀ ਰੋਲੂ ਰਾਮ ਜੀ ਸ਼ਾਮਲ ਸਨ। ਇਸ ਮੌਕੇ ਤੇ ਹੋਈ ਗੱਲਬਾਤ, ਆਓ ਦੇਖਦੇ ਹਾਂ ਇੱਕ ਰਿਪੋਰਟ।
ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਕੌਰ, ਮੈਂ ਸਰਕਾਰੀ ਮਿਡਲ ਸਕੂਲ ਭੈਰੋਮੁੰਨਾ ਦੇ ਇੰਚਾਰਜ।
ਅੱਜ ਜਿਹੜਾ ਸਮਾਗਮ ਹੋਇਆ ਵਾ, ਕੀ ਕਹਿਣਾ ਚਾਹੁੰਦੇ ਇਸ ਬਾਰੇ, ਕਿਸ ਤਰ੍ਹਾਂ ਸਮਾਗਮ?
ਹਾਂਜੀ, ਸਮਾਗਮ ਬਹੁਤ ਵਧੀਆ ਰਿਹਾ। ਪੰਚਾਇਤ ਵੱਲੋਂ ਪੂਰਾ ਸਮਾਗਮ ਜਿਹੜਾ ਸੀ ਉਹ ਉਲੀਕਿਆ ਗਿਆ। ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ ਜਿਹੜੇ ਬੱਚਿਆਂ ਨੇ ਪ੍ਰਾਪਤੀ ਕੀਤੀਆਂ, ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਅਸੀਂ ਇਹ ਪ੍ਰੋਗਰਾਮ ਰੱਖਿਆ ਸੀਗਾ। ਬਹੁਤ ਵਧੀਆ ਰਿਹਾ, ਬੱਚਿਆਂ ਦੀ ਪਰਫੋਰਮੈਂਸ ਬਹੁਤ ਵਧੀਆ ਸੀਗੀ।
ਕਿਸ ਤਰ੍ਹਾਂ ਦੇ ਹੂੰ ਕਿਸ ਤਰ੍ਹਾਂ ਰਿਜ਼ਲਟ ਰਹੇ ਇਸ ਵਾਰੀ ਬੱਚਿਆਂ ਦੇ?
ਰਿਜ਼ਲਟ ਬਹੁਤ ਵਧੀਆ ਰਿਹਾ। ਸਾਡੇ ਬੱਚੇ ਹੈਗੇ N M M S N M M S ਦੇ ਵਿੱਚ ਸਿਲੈਕਟ ਹੋਇਆ ਬੱਚਾ ਸਾਡਾ ਅਤੇ ਜ਼ਿਲ੍ਹੇ ਦੇ ਵਿੱਚ ਮੈਰਿਟ ਦੇ ਵਿੱਚ ਆਇਆ ਬੱਚਾ ਸਾਡਾ।
ਤੇ ਕਿੰਨਵੀਂ ਤੱਕ ਸਕੂਲ ਹੈ ਮੈਮ?
ਏਟਥ ਤੱਕ ਆ ਸਰ, ਛੇਵੀਂ ਤੋਂ ਅੱਠਵੀਂ ਦੇ ਬੱਚੇ ਸਾਡੇ ਕੋਲ ਨੇਗੇ ਅਤੇ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵੀ ਇਸ ਸਾਲ ਸਾਡੇ ਕੋਲ ਬਹੁਤ ਵਾਧਾ ਹੋਇਆ ਗਾ।
ਤੇ ਕਿੰਨੀ ਪੋਜੀਸ਼ਨ ਆਈ ਬੱਚਿਆਂ ਦੇ?
ਬੱਚੇ ਜਿਹੜੇ ਅੱਠਵੀਂ ਦੇ ਵਿੱਚ ਬੱਚਾ ਮਤਲਬ ਸਾਡੇ ਰਿਕਾਰਡ ਹੀ ਬਣ ਗਿਆ ਵੀ ਨਾਈਨਟੀ ਪਰਸੈਂਟ ਨੰਬਰ ਲੈ ਕੇ ਗਏ ਆ, ਜਦੋਂ ਕਿ ਸਾਡੇ ਕੋਲ ਸਟਾਫ ਸਿਰਫ ਅਸੀਂ ਦੋ ਹੀ ਜਾਣੇ ਹੈਗੇ, ਪਰ ਕੰਮ ਦੇ ਹੋਣ ਦੇ ਬਾਵਜੂਦ ਵੀ ਬੱਚੇ ਬਹੁਤ ਵਧੀਆ ਨੇ ਸਾਡੇ ਕੋਲ, ਮਤਲਬ ਵਧੀਆ ਮਿਹਨਤ ਕਰ ਰਹੇ ਆ।
ਤੇ ਜਿਹੜਾ ਅੱਜ ਜਿਸ ਤਰ੍ਹਾਂ ਪਰਫਾਰਮੈਂਸ ਕਰਵਾਈ ਗਈ ਬੱਚਿਆਂ ਦੀ, ਕਿਸ ਤਰ੍ਹਾਂ ਦਾ ਬੱਚੇ ਨੇ ਭਾਗ ਲਿਆ ਜਾਂ ਬੱਚੇ ਦੀ ਕਿਸ ਤਰ੍ਹਾਂ ਪਰਫਾਰਮੈਂਸ ਰਹੀ ਹੈ?
ਪਰਫੋਰਮੈਂਸ ਬੱਚਿਆਂ ਨੇ ਬਹੁਤ ਵਧੀਆ ਕੀਤੀਆਂ ਨੇਗੀਆਂ। ਤਿਆਰੀ ਆਪ ਮਤਲਬ ਆਪ ਕੀਤੀ, ਥੋੜ੍ਹਾ ਜਿਹਾ ਅਸੀਂ ਗਾਈਡ ਵੀ ਕੀਤਾ ਬੱਚਿਆਂ ਨੂੰ, ਕਿਉਂਕਿ ਟਾਈਮ ਨਹੀਂ ਸੀ, ਥੋੜ੍ਹਾ ਟਾਈਮ ਸੀਗਾ ਸਾਡੇ ਕੋਲ, ਲਿਮਟਿਡ ਟਾਈਮ ਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਪਰਫੋਰਮੈਂਸ ਕੀਤੀ। ਸਾਰੀ ਕਲਾਸਾਂ ਦੇ ਬੱਚਿਆਂ ਨੇ ਪੂਰਾ ਪਾਰਟੀਸਪੇਟ ਕੀਤਾ।
ਤੇ ਵਿਲੇਜ ਦੇ ਇਲੈਕਸ਼ਨ ਕਿਸ ਤਰ੍ਹਾਂ ਦਾ ਹੈਗਾ ਬੱਚੇ ਅਹ, ਜਿਸ ਤਰ੍ਹਾਂ ਖਾਣ ਪੀਣ ਦਾ ਬੱਚਿਆਂ ਦੇ ਇੰਤਜ਼ਾਮ ਹੁੰਦਾ ਵਾ?
ਹਾਂਜੀ, ਮਿਡ ਡੇ ਮੀਲ ਬਹੁਤ ਵਧੀਆ ਬਣਦਾ ਗਾ ਇੱਥੇ ਸਾਡੇ, ਮਤਲਬ ਬੱਚੇ ਪੂਰਾ ਖੁਸ਼ ਹੋ ਕੇ ਖਾਂਦੇ ਆ, ਹਰ ਚੀਜ਼ ਪੂਰਾ ਫੈਸਿਲਿਟੀਜ਼ ਨੇ ਬੱਚਿਆਂ ਨੂੰ। ਬਸ ਇਹੀ ਆ ਵੀ ਸਟਾਫ ਦੀ ਕਮੀ ਆ, ਅਸੀਂ ਦੋ ਹੀ ਜਾਣੇ ਹੈਗੇ ਟੀਚਰ, ਦੋ ਹੀ ਟੋਟਲ ਦੋ ਟੀਚਰ ਅਸੀਂ।
ਕਿੰਨੀ ਸਟਾਫ ਹੈ ਇੱਥੇ? ਅੱਛਾ, ਦੋ ਟੀਚਰ। ਤੇ ਕਿੰਨੇ ਕੁ ਬੱਚੇ ਨੇ ਇੱਥੇ?
ਹਾਂਜੀ, ਬੱਚੇ ਇੱਕ ਸੌ ਚੌਦਾਂ ਨੇ ਸਾਡੇ ਕੋਲ, ਇੱਕ ਸੌ ਚੌਦਾਂ ਬੱਚੇ ਆ।
ਬੱਚੇ ਕਿੰਨੇ? ਇੱਕ ਸੌ ਚੌਦਾਂ ਬੱਚੇ।
ਹਾਂਜੀ।
ਤੇ ਪੰਚਾਇਤ ਮੈਂਬਰ ਪਹੁੰਚੀ ਹੋਈ ਹੈ, ਕੋਈ ਗੱਲਬਾਤ ਹੋਈ ਇਸ ਤਰ੍ਹਾਂ ਦੀ?
ਹਾਂਜੀ ਹਾਂਜੀ ਪੰਚਾਇਤ ਪੂਰਾ ਕੋਆਪਰੇਟ ਕਰਦੇ ਨੇ ਸਾਡੇ ਨਾਲ ਅਤੇ ਉਹਨਾਂ ਵੱਲੋਂ ਸਾਡੇ ਲਈ ਇੱਕ ਟੀਚਰ ਜਿਹੜਾ ਅਰੇਂਜ ਕੀਤਾ ਗਿਆ ਹੈਗਾ, ਪੀ ਟੀ ਏ 'ਤੇ ਰੱਖੇ ਹੋਏ ਆ ਮੈਡਮ, ਆਸ਼ੀਮਾ ਮੈਡਮ।
ਜੀ, ਤੇ ਹੋਰ ਕੀ ਮੈਮ, ਜਿਸ ਤਰ੍ਹਾਂ ਅੱਜ ਪਰਫਾਰਮੈਂਸ ਹੋਈ ਹੈ ਬੱਚਿਆਂ ਦੇ, ਅੱਜ ਜਿਸ ਤਰ੍ਹਾਂ ਸਾਲਾਨਾ ਸਮਾਗਮ ਜਿਹੜਾ ਸਮਾਰੋਹ ਕਰਵਾਇਆ ਗਿਆ ਸੀ, ਬੱਚਿਆਂ ਦੇ ਮਾਪੇ ਵੀ ਪਹੁੰਚੇ ਹੋਏ ਨੇ, ਕਿਸ ਤਰ੍ਹਾਂ ਦਾ ਮੈਸੇਜ ਰਹੇਗਾ ਬੱਚਿਆਂ ਨੂੰ?
ਬੱਚਿਆਂ ਨੂੰ ਇਹ ਸੀ ਵੀ ਪੇਰੈਂਟਸ ਨੂੰ ਪ੍ਰਾਊਡ ਫੀਲ ਹੋਇਆ ਗਾ ਕਿ ਉਹਨਾਂ ਨੂੰ, ਕਿਉਂਕਿ ਜਦੋਂ ਅਸੀਂ ਬੱਚਿਆਂ ਨੂੰ ਵੈਸੇ ਦੱਸ ਦਈਦਾ ਗਾ ਕਿ ਬੱਚਾ ਫ ਤੁਸੀਂ ਫਸਟ ਆਏ ਹੋ, ਸੈਕਿੰਡ ਆਏ ਹੋ, ਉਹ ਚੀਜ਼ ਗੱਲ ਨਹੀਂ ਬਣਦੀ। ਜਦੋਂ ਪੇਰੈਂਟਸ ਆ ਕੇ ਬੱਚੇ ਨੂੰ ਦੇਖਦੇ ਆ, ਨਾਲ ਉਹਨਾਂ ਦੇ ਉਹਨਾਂ ਨੂੰ ਸਨਮਾਨਿਤ ਕੀਤਾ, ਤਾਂ ਉਹਨਾਂ ਨੂੰ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਮੈਨੂੰ ਲੱਗਦਾ ਵੀ ਖਾਸ ਕਰਕੇ ਕੁੜੀਆਂ ਦਾ ਹੀ ਹੋ ਜਾਂਦਾ ਗਾ ਵੀ ਜਦੋਂ ਉਹਨਾਂ ਦੇ ਪੇਰੈਂਟਸ ਦੇਖਦੇ, ਬਾਕੀਆਂ ਨੂੰ ਵੀ ਸਿੱਖਣ ਨੂੰ ਮਿਲਦਾ, ਪੇਰੈਂਟਸ ਨੂੰ ਵੀ ਹੁੰਦਾ ਵੀ ਅਸੀਂ ਵੀ ਥੋੜ੍ਹਾ ਜਿਹਾ ਹੋਰ ਜਿਹੜੇ ਆਏ ਸੀ ਪੇਰੈਂਟਸ ਉਹ ਵੀ ਸਿੱਖਦੇ ਹੈਗੇ ਅਤੇ ਬਾਕੀ ਬੱਚੇ ਵੀ ਪ੍ਰੇ ਪ੍ਰੇਰਿਤ ਵੀ ਹੁੰਦੇ ਆ ਅਤੇ ਅੱਗੇ ਤੋਂ ਹੋਰ ਮਿਹਨਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਸਾਡੇ ਲਈ ਵੀ ਇਹ ਪ੍ਰੋਗਰਾਮ ਹੋਊਗਾ ਅੱਗੇ, ਅਤੇ ਉਹ ਤੋਂ ਪ੍ਰੇਰਿਤ ਹੁੰਦੇ ਆ।
ਅ, ਅੱਜ ਸਕੂਲ ਦੇ ਵਿੱਚ ਇਨਾਮ ਵੰਡ ਸਮਾਰੋਹ ਸੀ। ਜਿਹੜੇ ਬੱਚੇ ਛੇਵੀਂ, ਸੱਤਵੀਂ ਤੇ ਅੱਠਵੀਂ ਕਲਾਸ ਦੇ ਵਿੱਚ ਪੋਜੀਸ਼ਨਾਂ ਤੇ ਆਏ ਨੇ। ਟੀਚਰਾਂ ਦਾ ਬਹੁਤ ਵੱਡਾ ਉਪਰਾਲਾ ਤੇ ਬਹੁਤ ਹੀ ਮਿਹਨਤ ਆ ਕਿ ਅੱਛੇ ਨੰਬਰ ਲੈ ਕੇ ਬੱਚੇ ਪਾਸ ਹੋਏ ਨੇ। ਸੋ ਅੱਜ ਜਿੱਥੇ ਅਸੀਂ ਸਕੂਲ ਦੇ ਸਟਾਫ ਨੂੰ ਵਧਾਈ ਦੇਣ ਆਏ ਸੀ, ਉੱਥੇ ਬੱਚਿਆਂ ਦੇ ਹੌਸਲਾ ਅਫਜ਼ਾਈ ਕਰਨ ਵਾਸਤੇ ਆਏ ਸੀ, ਤਾਂ ਕਿ ਉਹਨਾਂ ਨੂੰ ਤੋਂ ਪ੍ਰੇਰਨਾ ਲੈ ਕੇ ਬਾਕੀ ਬੱਚੇ ਵੀ ਉਸ ਮੁਕਾਮ ਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰਨ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਸਾਡੇ ਪਿੰਡ ਦੇ ਸਕੂਲ ਦਾ ਵਧੀਆ ਤੇ ਭਵਿੱਖ ਬੱਚਿਆਂ ਦਾ ਵਧੀਆ ਹੋਵੇ।
ਤੁਹਾਡੇ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਕਿ ਪਲਾਸਟਿਕ ਭੈਰੋਮੁੰਨਾ ਜਿਹੜਾ ਮੁਕਤ ਕੀਤਾ ਜਾਵੇ ਤਾਂ ਅਸੀਂ ਲਈ।
ਜੀ, ਕਿਉਂਕਿ ਪਲਾਸਟਿਕ ਦੀ ਸਮੱਸਿਆ ਜਿਹੜੀ ਉਹ ਬਹੁਤ ਵੱਡੀ ਸਮੱਸਿਆ, ਉਹ ਆਲ ਓਵਰ ਇੰਡੀਆ ਕੀ ਵਰਲਡ ਦੇ ਵਿੱਚ ਹੀ ਬਹੁਤ ਵੱਡੀ ਸਮੱਸਿਆ। ਸੋ ਪੰਚਾਇਤ ਇੱਕ ਉਪਰਾਲਾ ਕਰਨ ਜਾ ਰਹੀ ਹੈ ਕਿ ਪਿੰਡ ਨੂੰ ਪਲਾਸਟਿਕ ਮੁਕਤ ਕਰੀਏ। ਪੰਚਾਇਤ ਤਾਂ ਜੋ ਆਪਣੇ ਤੌਰ 'ਤੇ ਜੋ ਕਰੇਗੀ ਉਹ ਕਰੇਗੀ, ਪਰ ਬੱਚੇ ਇਹਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਨੇ, ਕਿਉਂਕਿ ਬੱਚੇ ਜਦੋਂ ਘਰ ਦੇ ਵਿੱਚ ਰਹਿੰਦੇ ਨੇ, ਪਲਾਸਟਿਕ ਦੀ ਵਰਤੋਂ ਜਿਹੜਾ ਸਿੰਗਲ ਯੂਜ ਪਲਾਸਟਿਕ ਆ ਉਹ ਕਾਫੀ ਕਰਦੇ ਨੇ। ਸੋ ਉਸ ਨੂੰ ਸੰਭਾਲ ਲੈਣ, ਜੇ ਬੱਚੇ ਦੀ ਆਦਤ ਇਹ ਬਣ ਜਾਵੇ ਕਿ ਅਸੀਂ ਇਹ ਪਲਾਸਟਿਕ ਨੂੰ ਸੰਭਾਲਣਾ, ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਜੋ ਮੇਰੇ ਦੇਸ਼ ਨੂੰ, ਮੇਰੇ ਪੰਜਾਬ ਨੂੰ, ਮੇਰੇ ਪਿੰਡ ਨੂੰ ਪਲਾਸਟਿਕ ਮੁਕਤ ਹੋਣ ਤੋਂ ਰੋਕ ਸਕੇ।
ਔਰ ਸਰਪੰਚ ਸਾਹਿਬ, ਜਿਸ ਤਰ੍ਹਾਂ ਸਕੂਲ ਦੇ ਵਿੱਚ ਉਹਨਾਂ ਬੱਚੇ ਦੇ ਟੀਚਰ ਦੋ ਹੀ ਨਹੀਂ, ਇਸ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਹੈਗਾ, ਬੱਚਾ ਮਤਾ ਪਾਸ ਕੀਤਾ ਹੋਵੇ?
ਇਹ ਵੈਸੇ ਇੱਕ ਵੱਡੀ ਸਮੱਸਿਆ ਲਗਭਗ ਸਾਰੇ ਸਕੂਲਾਂ ਦੇ ਵਿੱਚ ਹੀ ਆ, ਅਤੇ ਡੀ ਓ ਸਾਹਿਬ ਨੂੰ ਬੇਨਤੀ ਵੀ ਕੀਤੀ ਸੀ ਕਿ ਇੱਕ ਟੀਚਰ ਸਾਡੇ ਸਕੂਲ ਦੇ ਵਿੱਚ ਹੋਰ ਚਾਹੀਦਾ, ਕਿਉਂਕਿ ਇੱਕ ਟੀਚਰ ਪੰਚਾਇਤ ਵੱਲੋਂ ਅਸੀਂ ਰੱਖਿਆ ਹੋਇਆ, ਪੰਚਾਇਤ ਉਹਦੀ ਸੈਲਰੀ ਦਿੰਦੀ ਆ। ਸੋ ਡੀ ਓ ਸਾਹਿਬ ਨੂੰ ਮੇ ਬੇਨਤੀ ਆ, ਕੀਤੀ ਵੀ ਆ ਪਹਿਲਾਂ ਅਤੇ ਹੁਣ ਵੀ ਕਰਦੇ ਹਾਂ ਕਿ ਜੇ ਬੱਚਿਆਂ ਦੇ ਭਵਿੱਖ ਨੂੰ ਅਸੀਂ ਵਧੀਆ ਬਣਾਉਣਾ ਤਾਂ ਜਿਹੜੀ ਟੀਚਰ ਨੇ, ਟੀਚਰ ਉਸ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਤਾਂ ਜੇ ਟੀਚਰ ਸਕੂਲ ਦੇ ਵਿੱਚ ਪੂਰੇ ਹੋਣਗੇ ਤਾਂ ਸਕੂਲ ਵੀ ਬੁਲੰਦੀਆਂ ਵੱਲ ਜਾਏਗਾ। ਸੋ ਨਿਮਰਤਾ ਸਹਿਤ ਬੇਨਤੀ ਆ, ਮੇਰੇ ਆਪਣੇ ਸਕੂਲ ਦੇ ਵਾਸਤੇ ਨਹੀਂ, ਸਾਰੇ ਪੰਜਾਬ ਦੇ ਸਕੂਲਾਂ ਦੇ ਵਿੱਚ ਜਿਹੜੇ ਟੀਚਰਾਂ ਦੀ ਕਮੀ ਆ ਉਹਨੂੰ ਪੂਰਾ ਕੀਤਾ ਜਾਵੇ।
ਜਿਸ ਤਰ੍ਹਾਂ ਕਿ ਬੱਚਿਆਂ ਦੀ ਪਰਫਾਰਮੈਂਸ ਕੀਤੀ ਗਈ ਹੈ ਬੱਚਿਆਂ ਦੇ ਵੱਲੋਂ, ਤਾਂ ਕੀ ਮੈਸੇਜ ਦੋਗੇ ਕਿ ਬੱਚਿਆਂ ਦੇ ਮਾਤਾ ਪਿਤਾ ਕਿੱਥੇ ਮੌਜੂਦ ਨੇ?
ਜੀ, ਬੱਚਿਆਂ ਇਹ ਇੱਕ ਕਲਾ, ਸਾਡਾ ਸੱਭਿਆਚਾਰ ਆ, ਸਾਡੀ ਸੰਸਕ੍ਰਿਤੀ ਆ, ਜੋ ਬੱਚਿਆਂ ਨੇ ਅੱਜ ਸਟੇਜ ਦੇ ਉੱਤੇ ਪਰਫੋਰਮੈਂਸ ਕੀਤੀ, ਬਹੁਤ ਹੀ ਵਧੀਆ ਪਰਫੋਰਮੈਂਸ ਕੀਤੀ। ਛੋਟੇ ਛੋਟੇ ਬੱਚੇ, ਐਡੀ ਵੱਡੀ ਤਿਆਰੀ। ਸੋ ਉਹਨਾਂ ਦੇ ਮਾਪੇ ਵੀ, ਸਕੂਲ ਦਾ ਸਟਾਫ ਵੀ ਵਧਾਈ ਦਾ ਪਾਤਰ ਨੇ, ਜਿਨ੍ਹਾਂ ਨੇ ਉਹਨਾਂ ਦੀ ਇੰਨੀ ਤਿਆਰੀ ਕਰਾਈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤ ਵੱਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਸ ਤਰ੍ਹਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੜੇ ਬੜੇ ਫੰਕਸ਼ਨ ਹੁੰਦੇ ਨੇ, ਸਾਡੇ ਸਕੂਲ ਦੇ ਵਿੱਚ ਵੀ ਇੱਕ ਉਸ ਲੈਵਲ ਦਾ ਫੰਕਸ਼ਨ ਹੋਵੇ, ਤਾਂ ਜੋ ਲੋਕਾਂ ਨੂੰ ਅਸੀਂ ਦੱਸ ਸਕੀਏ ਕਿ ਪ੍ਰਾਇਮਰੀ ਸਕੂਲਾਂ ਦੇ ਵਿੱਚ ਵੀ, ਸਰਕਾ ਮਿਡਲ ਸਕੂਲਾਂ ਦੇ ਵਿੱਚ ਵੀ, ਸਰਕਾਰੀ ਸਕੂਲਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਤਿਆਰੀਆਂ, ਇਸ ਤਰ੍ਹਾਂ ਦੀ ਪੜ੍ਹਾਈ, ਇਸ ਤਰ੍ਹਾਂ ਦੀ ਸੱਭਿਆਚਾਰ ਦੀ ਸੰਭਾਲ ਕੀਤੀ ਜਾਂਦੀ ਹੈ, ਤਾਂ ਕਿ ਦੁਨੀਆ ਦੇਖ ਸਕੇ ਕਿ ਸਾਡੇ ਸਕੂਲਾਂ ਦੇ ਵਿੱਚ ਕਿੰਨੀ ਅੱਛੀ ਪਰਫੋਰਮੈਂਸ ਹੁੰਦੀ ਹੈ, ਬੱਚੇ ਕਰਦੇ ਨੇ, ਅਤੇ ਉਹਦੇ ਵਿੱਚ ਸਟਾਫ ਦੀ ਕਿੱਡੀ ਵੱਡੀ ਮਿਹਨਤ ਹੈ।
ਪਰਫੋਰਮੈਂਸ ਬਹੁਤ ਵਧੀਆ ਜੀ, ਬੱਚਿਆਂ ਨੂੰ ਬਹੁਤ ਵਧੀਆ ਮੌਕਾ ਮਿਲਿਆ। ਇਹ ਰੋਜ਼ਾਨਾ ਕਲਾਸਰੂਮ ਤੋਂ ਇਲਾਵਾ ਬਾਹਰ ਆ ਕੇ ਵੀ ਬੱਚੇ ਆਪਣਾ ਹੋਰ ਟੈਲੈਂਟ ਦਿਖਾਉਂਦੇ ਨੇ।
ਨਾਲ ਜਿਹੜੇ ਬੱਚੇ ਸਾਡੇ ਪੋਜੀਸ਼ਨਾਂ ਲੈਂਦੇ ਨੇ, ਉਹਨਾਂ ਨੂੰ ਵੀ ਪ੍ਰੇਰਣਾ ਦੀ ਲੋੜ ਹੁੰਦੀ ਹੈ, ਉਤਸ਼ਾਹ ਦੀ ਲੋੜ ਹੁੰਦੀ ਹੈ। ਇਹ ਪੰਚਾਇਤ ਵੱਲੋਂ, ਐਸਐਮਸੀ ਕਮੇਟੀ ਵੱਲੋਂ ਰਲ ਕੇ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਪਿੱਛੇ ਵਾਲੇ ਬੱਚੇ ਵੀ ਫਿਰ ਮੋਟੀਵੇਟ ਹੁੰਦੇ ਨੇ। ਸਾਡੇ ਇੱਕ ਸਪੈਸ਼ਲ ਬੱਚਾ ਐਨ ਐਮ ਐਮ ਐਸ ਦਾ ਪੇਪਰ ਵੀ ਕਲੀਅਰ ਕਰਕੇ ਆਇਆ। ਉਹਦੇ ਨਾਲ ਸਕੂਲ ਦਾ ਵੀ ਮਾਣ ਵੱਧਦਾ, ਮਾਂ ਪਿਓ ਦਾ ਵੀ, ਅਤੇ ਬੱਚੇ ਨੂੰ ਵੀ ਫਾਈਨੈਂਸ਼ੀਅਲ ਹੈਲਪ ਮਿਲਦੀ ਹੈ। ਚਾਰ ਸਾਲਾਂ ਵਾਸਤੇ ਉਹਨੂੰ ਹਰ ਸਾਲ ਬਾਰਾਂ ਹਜ਼ਾਰ ਰੁਪਈਏ ਦੀ ਸਕਾਲਰਸ਼ਿਪ ਜਿੱਤਦਾ ਹੈ। ਅਤੇ ਅਸੀਂ ਦੇਖਿਆ ਪਿਛਲੇ ਸਾਲਾਂ 'ਚ ਜਿਹੜੇ ਬੱਚੇ ਪੜ੍ਹਾਈ 'ਚ ਕਮਜ਼ੋਰ ਵੀ ਸੀਗੇ, ਸੌਰੀ, ਜਿਹੜੇ ਆਰਥਿਕ ਹਾਲਤ ਤੋਂ ਕਮਜ਼ੋਰ ਸੀਗੇ, ਉਹਨਾਂ ਨੂੰ ਸਰਕਾਰ ਦਾ ਇਹ ਉਪਰਾਲਾ ਦਾ ਬਹੁਤ ਸ਼ਾਨਦਾਰ ਰਿਹਾ। ਜਿਹੜੇ ਬੱਚਿਆਂ ਨੂੰ ਸੋਚਦੇ ਸੀ ਵੀ ਅਸੀਂ ਅੱਠਵੀਂ ਤੱਕ ਹੀ ਪੜ੍ਹਾਵਾਂਗੇ, ਉਹਨਾਂ ਨੇ ਇਨਾਮ ਜਿੱਤਣ ਕਰਕੇ ਉਹਨਾਂ ਨੂੰ ਪਲੱਸ ਟੂ ਤੱਕ ਲੈ ਗਏ ਨੇ। ਅੱਗੇ ਵੀ ਉਹ ਮਿਹਨਤਾਂ ਕਰ ਰਹੇ ਨੇ। ਬਹੁਤ ਵਧੀਆ ਗੱਲ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ, ਵਿਚਾਰ ਚਰਚਾ ਹੁੰਦੀ ਰਹਿਣੀ ਚਾਹੀਦੀ ਹੈ। ਜਿਵੇਂ ਅੱਜ ਚਰਚਾ ਹੋਈ ਆ ਪਲਾਸਟਿਕ ਨੂੰ ਲੈ ਕੇ ਇੱਦਾਂ ਦੀ ਜਾਂ ਪਾਣੀ ਦੇ ਪੱਧਰ ਨੂੰ ਲੈ ਕੇ ਜਿਹੜੀ ਗੱਲ ਹੈ, ਇਹਨਾਂ ਦੀ ਵੀ ਬਹੁਤ ਜ਼ਰੂਰਤ ਪੈਂਦੀ ਹੈ ਕਿ ਕਿਤਾਬਾਂ ਤੋਂ ਬਾਹਰ ਵੀ ਅਸੀਂ ਉਹਨਾਂ ਦੇ ਨਾਲ ਚਰਚਾ ਜਾਰੀ ਰੱਖ ਸਕੀਏ।
ਇੰਦਰਜੀਤ ਕੌਰ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਸਮਾਰੋਹ ਹੋਇਆ ਵਾ, ਜੋ ਸਨਮਾਨਿਤ ਕੀਤਾ ਗਿਆ ਤੁਹਾਨੂੰ ਅੱਜ, ਤੇ ਕੀ ਦੇਖਦੇ ਹੋ ਅੱਜ?
ਹਾਂਜੀ। ਇਹ ਮੈਂ ਅੱਠਵੀਂ 'ਚ ਫਸਟ ਆਈ ਸੀ ਉਹਦੇ ਲਈ ਹੈ ਅਤੇ ਇੱਕ ਐਨ ਐਮ ਐਸ ਪ੍ਰੀਖਿਆ ਹੁੰਦੀ ਉਹਦੇ ਵਿੱਚ ਮੈਂ ਮੈਰਿਟ 'ਚ ਆਈ ਸੀਗੀ, ਉਹਦੇ ਲਈ ਪ੍ਰਾਈਜ਼ ਮਿਲਿਆ ਅੱਜ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ ਚੀਜ਼ ਨੂੰ?
ਸਨਮਾਨ ਕੀਤਾ ਸਕੂਲੇ, ਇੰਨੇ ਸਾਲ ਇੰਨੇ ਸਾਲਾਂ ਬਾਅਦ ਕੋਈ ਇਨਾਮ ਮਿਲਿਆ ਤਾਂ ਖੁਸ਼ੀ ਹੈਗੀ ਆ।
ਅੱਗੇ।
ਟੋਟਲ ਮੇਰੇ ਆਏ ਆ ਪੰਜ ਸੌ ਚਾਲੀ।
ਪੰਜ ਸੌ ਚਾਰ ਕਿੰਨੇ?
ਛੇ ਸੌ 'ਚ।
ਛੇ ਸੌ ਅਹ ਕਿੰਨੇ, ਕਿਹੜੀ ਪੋਜੀਸ਼ਨ ਆਈ ਤੁਹਾਡੀ?
ਰਾਣੀ। ਮੇਰੀ ਸੈਕਿੰਡ ਪੋਜੀਸ਼ਨ ਆਈ ਹੈ।
ਸੈਕਿੰਡ ਪੋਜੀਸ਼ਨ ਆਈ ਹੈ।
ਹਾਂਜੀ।
ਕਿੰਨਵੀਂ ਚੋਂ?
ਮੈਂ ਏਟਥ ਕਲਾਸ 'ਚ।
ਇੱਕ ਲੱਖ।
ਹਾਂਜੀ।
ਕਿੰਨੇ ਨੰਬਰ ਆਏ ਤੁਹਾਡੇ?
ਮੇਰੇ ਚਾਰ ਸੌ ਛਿਆਨਵੇਂ।
ਤੇ ਅੱਜ ਅਹ ਕਿਹੜੀ ਪੋਜੀਸ਼ਨ ਆ ਤੇਰੀ ਅੱਜ?
ਮੇਰਾ ਹਰਮਨਪ੍ਰੀਤ ਸਿੰਘ ਜੀ। ਮੇਰੀ ਥਰਡ ਪੋਜੀਸ਼ਨ ਆਈ ਹੈ ਜੀ।
ਥਰਡ ਪੋਜੀਸ਼ਨ ਆਈ ਹੈ। ਕਿੰਨਵੀਂ ਚੋਂ?
ਏਟਥ ਵਿੱਚੋਂ ਜੀ।
ਏਟ ਕਲਾਸ ਚੋਂ। ਕਿੰਨੇ ਨੰਬਰ ਆਏ ਤੁਹਾਡੇ?
ਚਾਰ ਸੌ ਨੱਬੇ ਜੀ, ਛੇ ਸੌ ਵਿੱਚੋਂ ਚਾਰ ਸੌ ਨੱਬੇ ਜੀ।
ਚਾਰ ਸੌ ਨੱਬੇ।
ਹਾਂਜੀ।
ਅੱਜ ਕੋਈ ਪਰਫਾਰਮੈਂਸ ਕੀਤੀ ਕੋਈ ਅੱਜ?
ਨਹੀਂ।
ਤੇ ਅੱਜ ਦੇਖਿਆ ਸਾਰਾ ਕੁਝ?
ਹਾਂਜੀ ਜੀ।
ਕਿਸ ਤਰ੍ਹਾਂ ਰਹੀ ਪਰਫਾਰਮੈਂਸ, ਕਿਸ ਤਰ੍ਹਾਂ ਰਿਹਾ ਸਨਮਾਨ ਸਮਾਗਮ ਜਿਹੜਾ ਅੱਜ?
ਠੀਕ ਹੈ ਜੀ, ਵਧੀਆ ਕੀਤੇ ਨੇ।